ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤਰਪਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਤਰਪਾਈ ਦੋ ਤਰ੍ਹਾਂ ਦੀ ਹੁੰਦੀ ਹੈ, ਜਿਸ ਤਰ੍ਹਾਂ ਕਿ ਜਿਨ੍ਹਾਂ ਨੂੰ ਘੱਟ ਜਾਂਚ, ਹਜੇ ਨਵੇਂ ਨਵੇਂ ਜਾਂਚ ਸਿੱਖ ਰਹੇ ਨੇ, ਉਹਨਾਂ ਨੂੰ ਤਰਪਾਈ ਦੀ ਜਾਂਚ ਨਹੀਂ ਹੁੰਦੀ, ਅਤੇ ਜਿਹੜੇ ਜਾਂਚ ਹੁੰਦੀ ਆ ਉਹ ਤਾਂ ਤੁਹਾਨੂੰ ਪਤਾ ਹੀ ਆ ਕਿਸ ਤਰੀਕੇ ਨਾਲ ਕਰਦੇ ਨੇ। ਹੁਣ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਤਰਪਾਈ ਕਿਸ ਤਰ੍ਹਾਂ ਕਰਨੀ ਹੈ। ਵੇਖੋ ਜੀ, ਇਹ ਮੇਰਾ ਸੂਟ ਬਣਿਆ ਹੈ ਗਲ, ਮੈਂ ਗਲ 'ਤੇ ਤਰਪਾਈ ਦੱਸਣ ਲੱਗੀ। ਇੱਦਾਂ ਹੀ ਦੂਜੇ 'ਤੇ ਹੁੰਦਾ ਵਾ। ਪਹਿਲਾਂ ਦੇਖੋ ਜੀ, ਇੱਦਾਂ ਕਰਕੇ ਤੁਸੀਂ ਕੱਪੜੇ ਨੂੰ ਕਰ ਲੈਣਾ, ਇਹਨੂੰ ਹੌਲੀ ਹੌਲੀ ਕੱਪੜੇ ਦਾ ਇੱਕ ਦੋ ਰੇਸ਼ਾ ਲੈਣਾ ਹੈ, ਫਿਰ ਤੁਸੀਂ ਇੱਦਾਂ ਬਰਾਬਰ ਬਰਾਬਰ ਤਰਪਾਈ ਕਰਦੇ ਜਾਣਾ, ਇੱਦਾਂ ਬਰਾਬਰ ਬਰਾਬਰ ਚੁੱਕਣਾ। ਜਿਹੜੇ ਬਿਗਨਰ ਹੁੰਦੇ ਨੇ ਉਹ ਸਾਹਮਣੇ ਸਾਹਮਣੇ ਕੱਪੜਾ ਚੁੱਕ ਕੇ ਕਰ ਸਕਦੇ ਨੇ, ਇੱਦਾਂ ਸਾਹਮਣੇ ਸਾਹਮਣੇ ਇੱਦਾਂ।
ਠੀਕ ਹੈ। ਆ ਦੂਜੇ ਨੂੰ
ਜਿਹੜੇ ਦੂਜੇ ਹੁੰਦੇ ਨੇ, ਐਕਸਪਰਟ ਹੁੰਦੇ ਨੇ, ਉਹ ਇਸ ਤਰ੍ਹਾਂ ਤਰਪਾਈ ਕਰਦੇ ਨੇ। ਚੁੱਕਣਾ ਥੋੜ੍ਹਾ ਜਿਹਾ ਨਾ ਨਾਲ। ਕੱਪੜਾ ਥੋੜ੍ਹਾ ਹਲਕਾ ਹੈਗਾ ਵਾ ਅਤੇ ਇੱਕ ਦੋ ਰੇਸ਼ਾ ਹੀ ਚੁੱਕਣਾ ਹੁੰਦਾ ਵਾ, ਜ਼ਿਆਦਾ ਨਹੀਂ ਚੁੱਕਣਾ ਤੁਸੀਂ, ਠੀਕ ਹੈ। ਵੇਖੋ, ਇੰਨਾ ਸ਼ੋਅ ਨਹੀਂ ਹੁੰਦਾ, ਫਿਰ ਇੰਨਾ ਨਹੀਂ ਕਰਨ ਡਿਆ, ਠੀਕ ਹੈ। ਐਵੇਂ ਕਰਕੇ ਆਹ ਤਰਪਾਈ ਹੋਈ ਜੇ ਇੱਥੇ, ਠੀਕ ਹੈ। ਬਾਕੀ ਐਵੇਂ ਕਰਕੇ ਕਰਦੇ ਰਹਿਣਾ ਵਾ, ਤਰਪਾਈ ਤੁਹਾਡੀ ਵਧੀਆ ਤਰੀਕੇ ਨਾਲ ਹੋ ਜਾਏਗੀ, ਠੀਕ ਹੈ। ਇਸ ਤਰ੍ਹਾਂ ਕਰਕੇ ਇੱਕ ਦੋ ਰੇਸ਼ਾ ਚੁੱਕਣਾ ਹੁੰਦਾ ਨੀਚੇ ਵਾਲੇ ਕੱਪੜੇ ਦਾ। ਵੇਖੋ ਜੀ, ਹਾਲੇ ਤਰਪਾਈ ਸਾਡੀ ਹੋਣ ਵਾਲੀ ਹੈ ਬਾਕੀ, ਐਵੇਂ ਕਰਕੇ। ਆ ਵੇਖੋ ਜੀ, ਸਾਡੀ ਤਰਪਾਈ ਹੋ ਗਈ ਹੈ। ਇੱਦਾਂ ਦੀ ਅਸੀਂ ਤਰਪਾਈ ਕੀਤੀ ਹੈ, ਤੁਹਾਨੂੰ ਵਿਖਾਈ ਦੇ ਰਹੀ ਹੈ। ਇਹ ਥੋੜ੍ਹਾ ਕਲਰ ਹੈ, ਆ ਵੇਖੋ ਇੱਧਰੋਂ ਐਵੇਂ ਆ, ਐਂ ਕਰਕੇ ਇਸ ਤਰ੍ਹਾਂ ਦੀ। Thank you ਜੀ, ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।